ਅਸਾਮ ਦੀ dibrugarh ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਇੱਕ ਸਾਥੀ kulwant singh ਨੂੰ ਪੰਜਾਬ ਪੁਲਿਸ ਨੇ ਮੁਕਤਸਰ ਤੋਂ ਗ੍ਰਿਫਤਾਰ ਕੀਤਾ। 23 ਫਰਵਰੀ 2023 ਨੂੰ ਜਦੋਂ ਅਜਨਾਲਾ ਥਾਣੇ ਦਾ ਘਿਰਾਓ ਕੀਤਾ ਗਿਆ ਸੀਗਾ, ਜਦੋਂ ਲਵਪ੍ਰੀਤ ਸਿੰਘ ਤੂਫਾਨ ਨਾਮ ਦਾ ਇੱਕ ਸ਼ਖਸ ਜਿਹੜਾ ਵਾਰਿਸ ਪੰਜਾਬ ਦੇ ਜਥੇਬੰਦੀ ਨਾਲ ਜੁੜਿਆ ਹੋਇਆ ਸੀ, ਉਹਨੂੰ ਪੁਲਿਸ ਨੇ ਜਿਹੜਾ ਮਾਰਕੁਟਾਈ ਦੇ ਦੋਸ਼ ਵਿੱਚ ਜਿਹੜਾ ਉੱਤੇ ਮਾਮਲਾ ਦਰਜ ਕੀਤਾ ਸੀ, ਉਹਨੂੰ ਜਿਹੜਾ ਜੇਲ੍ਹ ਭੇਜਿਆ ਹੋਇਆ ਸੀ। ਇਹ ਉਹਦੀ ਰਿਹਾਈ ਵਾਸਤੇ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਆ ਆਪਣੇ ਸੈਂਕੜੇ ਸਮਰਥਕਾਂ ਦੇ ਨਾਲ ਅਜਨਾਲੇ ਪਹੁੰਚਦੇ ਆ, ਥਾਣੇ ਦਾ ਘਿਰਾਓ ਕੀਤਾ ਜਾਂਦਾ। ਉੱਥੇ ਪੰਜਾਬ ਪੁਲਿਸ ਤੇ ਵਾਰਿਸ ਪੰਜਾਬ ਦੇ ਜਥੇਬੰਦੀਆਂ ਦੇ ਜਿਹੜੇ ਕਾਰਕੁਨ ਹੁੰਦੇ ਆ, ਇਹਨਾਂ ਵਿੱਚ ਜਿਹੜਾ ਉਹ ਝੜਪ ਹੋ ਜਾਂਦੀ ਆ। ਇਸ ਦੌਰਾਨ ਕਈ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਜ਼ਖਮੀ ਹੋ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਫਿਰ ਪੁਲਿਸ ਵਿਉਂਤ ਬਣਾਉਂਦੀ ਆ ਕਿ ਕਿਵੇਂ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਮਾਰਚ ਮਹੀਨੇ ਦਾ ਉਹ ਐਪੀਸੋਡ ਸਾਰਿਆਂ ਨੂੰ ਯਾਦ ਹੈ ਕਿ ਅੰਮ੍ਰਿਤਪਾਲ ਸਿੰਘ ਆਪਣੇ ਘਰੋਂ ਨਿਕਲਦੇ ਆ, ਉਹਨਾਂ ਨੂੰ ਜਿਹੜਾ ਫਿਰ ਮੁੜ ਕੇ ਗ੍ਰਿਫਤਾਰੀ ਦਾ ਜਿਹੜਾ ਸਿਲਸਿਲਾ ਸ਼ੁਰੂ ਹੋ ਜਾਂਦਾ। ਕਈ ਦਿਨ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਉਹ ਭਗੌੜੇ ਰਹਿੰਦੇ ਆ ਔਰ ਬਾਅਦ ਚੋਂ ਜਿਹੜਾ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ ਉਹ ਅਰੈਸਟ ਹੋ ਜਾਂਦੇ ਆ। ਹੁਣ ਇਸ ਕੇਸ ਦੇ ਵਿੱਚ ਜਿਹੜਾ ਅਜਨਾਲੇ ਥਾਣੇ ਤੋਂ ਸ਼ੁਰੂ ਹੋਇਆ ਸੀ 23 ਫਰਵਰੀ ਨੂੰ, ਜਿੱਥੇ ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜੀ ਹੈ ਇਹਨਾਂ ਦੇ ਮੁਖੀ ਅੰਮ੍ਰਿਤਪਾਲ ਨਾਲ ਇਹਨਾਂ ਦੇ ਜਿਹੜੇ ਸੈਂਕੜੇ ਸਮਰਥਕ ਸੀਗੇ, ਇਹ ਆਪਣੇ ਸਾਥੀ ਲਵਪ੍ਰੀਤ ਸਿੰਘ ਤੂਫਾਨ ਨੂੰ ਜਿਹੜਾ ਛਡਾਉਣ ਵਾਸਤੇ ਗਏ ਸੀ। ਉੱਥੇ ਝੜਪ ਹੋਈ, ਪੁਲਿਸ ਨੇ ਮਾਮਲਾ ਦਰਜ ਕੀਤਾ। ਉਸ ਕੇਸ ਦੇ ਵਿੱਚ kulwant singh ਨਾਮ ਦਾ ਇੱਕ ਸ਼ਖਸ ਜਿਹੜਾ ਮੁਕਤਸਰ ਜ਼ਿਲ੍ਹੇ ਦਾ ਰਹਿਣ ਵਾਲਾ, ਉਹਨੂੰ ਅੱਜ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਤੋਂ ਬਾਅਦ ਉਹਨੂੰ ਜਿਹੜਾ ਹੁਣ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਜਿੱਥੇ ਉਹਦੇ ਕੋਲੋਂ ਹੋਰ ਤਫਤੀਸ਼ ਜਿਹੜੀ ਆ ਉਹ ਕੀਤੀ ਜਾਏਗੀ ਕਿ ਉਹ ਇੰਨੀ ਦੇਰ ਕਿੱਥੇ ਰਿਹਾ, ਕਿਵੇਂ ਪੁਲਿਸ ਦੀ ਨਜ਼ਰ ਤੋਂ, ਗ੍ਰਿਫਤ ਤੋਂ ਕਿਵੇਂ ਭੱਜਦਾ ਰਿਹਾ, ਕਿੱਥੇ ਕਿੱਥੇ ਲੁਕਦਾ ਰਿਹਾ, ਉਹਦੇ ਹਾਈਡ ਆਊਟਸ ਕੀ ਸੀ। ਔਰ ਇਹ ਵੀ ਖੁਲਾਸੇ ਪੁਲਿਸ ਕਰੇਗੀ ਕਿ ਕਿਹਨੇ ਸੂਹ ਦਿੱਤੀ, ਕਿਵੇਂ ਪਤਾ ਲੱਗਾ ਕਿ ਅੱਜ ਤਕਰੀਬਨ 10 ਮਹੀਨਿਆਂ ਬਾਅਦ ਜਿਹੜਾ ਇਹ kulwant singh ਨਾਮ ਦਾ ਜਿਹੜਾ ਸ਼ਖਸ ਹੈ, ਜਿਹੜਾ ਦੱਸਿਆ ਜਾਂਦਾ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਰੀਬੀ ਸਾਥੀ ਹੈ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਇਹ ਜੁੜਿਆ ਹੋਇਆ, ਇਹ ਜਿਹੜਾ ਅੱਜ ਗ੍ਰਿਫਤਾਰ ਹੋ ਗਿਆ। ਅਦਾਲਤ ਤੋਂ ਪੇਸ਼ ਕਰਨ ਤੋਂ ਬਾਅਦ ਪੁਲਿਸ ਜਿਹੜੀ ਆ ਕਈ ਖੁਲਾਸੇ ਕਰੇਗੀ। ਉਧਰ ਜ਼ਿਕਰਯੋਗ ਇਹ ਵੀ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਅਸਾਮ ਦੀ dibrugarh ਜੇਲ੍ਹ ਵਿੱਚ ਬੰਦ ਹੈ, ਉਹ ਇਹੀ ਮੰਗ ਕਰ ਰਹੇ ਆ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਵਕੀਲ ਆ ਉਹਨਾਂ ਦੀ ਉਹਨਾਂ ਨਾਲ ਗੱਲਬਾਤ ਨਹੀਂ ਹੋਣ ਦਿੱਤੀ ਜਾ ਰਹੀ, ਜਿਸ ਦੇ ਚੱਲਦਿਆਂ ਜਿਹੜਾ ਉਹਨਾਂ ਨੇ ਇੱਕ ਵਾਰੀ ਭੁੱਖ ਹੜਤਾਲ ਦਾ ਐਲਾਨ ਵੀ ਕੀਤਾ। ਉਹਨਾਂ ਦੇ ਮਾਤਾ ਜੀ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੀ ਪਹੁੰਚੇ, ਜਿੱਥੇ ਉਹਨਾਂ ਨੇ ਅਰਦਾਸ ਕੀਤੀ, ਵਹੀਰ ਨੂੰ ਮੁੜ ਸ਼ੁਰੂ ਕਰਨ ਲਈ ਵੀ ਜਿਹੜਾ ਉਹ ਇੱਕ ਵਾਰੀ ਉਹਨਾਂ ਨੇ ਜ਼ੋਰ ਦਿੱਤਾ। ਪਰ ਹੁਣ ਜਿਹੜਾ ਮਾਮਲਾ 23 ਫਰਵਰੀ ਨੂੰ ਸ਼ੁਰੂ ਹੋਇਆ ਸੀਗਾ ਅਜਨਾਲੇ ਥਾਣੇ ਤੋਂ, ਜਿੱਥੇ ਸੈਂਕੜੇ ਸਮਰਥਕ ਜਿਹੜੇ ਆ ਉਹ ਪਹੁੰਚੇ ਸੀਗੇ ਲਵਪ੍ਰੀਤ ਸਿੰਘ ਤੂਫਾਨ ਨੂੰ ਛੁਡਾਉਣ ਵਾਸਤੇ। ਕੇਸ ਇਹ ਸੀਗਾ ਕਿ ਬਰਿੰਦਰ ਸਿੰਘ ਜਿਹੜਾ ਚਮਕੌਰ ਸਾਹਿਬ ਦਾ ਰਹਿਣ ਵਾਲਾ ਇੱਕ ਸ਼ਖਸ ਹੈ, ਉਹਨੇ ਇਹ ਇਲਜ਼ਾਮ ਲਗਾਏ ਸੀਗੇ। ਉਹਨੇ ਇੱਕ ਜਿਹੜੀ ਰਿਪੋਰਟ ਦਿੱਤੀ ਸੀ ਅਜਨਾਲਾ ਥਾਣਾ ਦੇ ਵਿੱਚ, ਥਾਣਾ ਪੁਲਿਸ ਦੇ ਵਿੱਚ, ਕਿ ਮੇਰੇ ਨਾਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਕੁਝ ਕਾਰਕੁਨਾਂ ਨੇ ਸਮੇਤ ਅੰਮ੍ਰਿਤਪਾਲ ਸਿੰਘ, ਜਿਹੜੇ ਇਸ ਜਥੇਬੰਦੀ ਦੇ ਮੁਖੀ ਨੇ, ਮੇਰੇ ਨਾਲ ਮਾਰਕਟਾਈ ਕੀਤੀ ਗਈ ਆ, ਜਿਸ ਤੋਂ ਬਾਅਦ ਮੈਨੂੰ ਇੱਕ ਜਗ੍ਹਾ ਦੇ ਉੱਤੇ ਲਿਜਾ ਕੇ ਧਮਕਾਇਆ ਗਿਆ। ਹਾਲਾਂਕਿ ਬਰਿੰਦਰ ਸਿੰਘ ਦੇ ਕਈ ਵੀਡੀਓਜ਼ ਵੀ ਜਾਰੀ ਹੋਏ ਸੀ। ਇੱਕ ਵੀਡੀਓ 'ਚ ਉਹਨੇ ਮਾਫੀ ਵੀ ਮੰਗ ਲਈ ਸੀ, ਬਾਅਦ ਵਿੱਚ ਕਿਹਾ ਜੀ ਮੈਨੂੰ ਇਹ ਵੀਡੀਓ ਮੇਰੇ ਕੋਲੋਂ ਜਿਹੜਾ ਇਹ ਪ੍ਰੈਸ਼ਰ ਪਾ ਕੇ ਬਣਵਾਇਆ ਗਿਆ। ਪਰ ਬਾਅਦ ਚੋਂ ਇਹ ਜਿਹੜਾ ਸਾਰਾ ਮਾਮਲਾ ਪੁਲਿਸ ਨੇ ਜਦੋਂ ਇਹਨੂੰ ਵੈਰੀਫਿਕੇਸ਼ਨ ਕੀਤੀ ਤਾਂ ਕੁਝ ਲੋਕਾਂ ਨੂੰ ਜਿਹੜਾ ਹਿਰਾਸਤ ਵਿੱਚ ਲਿਆ ਗਿਆ ਸੀ, ਜਿਹਦੇ ਵਿੱਚ ਲਵਪ੍ਰੀਤ ਸਿੰਘ ਤੂਫਾਨ ਨਾਂ ਦਾ ਵੀ ਇਹ ਨੌਜਵਾਨ ਸੀ। ਜਦੋਂ ਇਹਨੂੰ ਛੁਡਾਉਣ ਵਾਸਤੇ ਜਾਂਦੇ ਆ, ਪੁਲਿਸ ਨਾਲ ਝੜਪ ਹੋ ਜਾਂਦੀ ਆ। ਉੱਥੇ ਜਿਹੜਾ ਇੱਕ ਦੂਜੇ ਦੇ ਖਿਲਾਫ ਜਿਹੜਾ ਇਹ ਮਾਰਕਟਾਈ ਵੀ ਹੁੰਦੀ ਹੈ, ਇੱਕ ਦੂਜੇ ਦੇ ਖਿਲਾਫ ਜਿਹੜਾ ਲਾਠੀ ਚਾਰਜ ਵੀ ਕੀਤਾ ਜਾਂਦਾ, ਪੁਲਿਸ ਵਾਲੇ ਜਿਹੜੇ ਆ ਉਹ ਜ਼ਖਮੀ ਵੀ ਹੁੰਦੇ ਆ। ਹੁਣ ਉਸ ਕੇਸ ਦੇ ਵਿੱਚ ਨਾਮਜ਼ਦ kulwant singh ਨੂੰ ਮੁਕਤਸਰ ਤੋਂ ਗ੍ਰਿਫਤਾਰ ਕਰ ਲਿਆ, ਜਿੱਥੇ ਹੁਣ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਅਗਲੀ ਕਾਰਵਾਈ kulwant singh ਦੇ ਖਿਲਾਫ ਪੁਲਿਸ ਨੇ ਜਿਹੜੀ ਆ ਉਹ ਆਰੰਭ ਕਰ ਦਿੱਤੀ।
Subscribe to Oneindia channel and never miss an update.